ਨੇ ਪੰਜਾਬ ਲੁੱਟਿਆ ਹੋਇਆ ਕਦੇ ਕਿਧਰੇ ਕਦੇ ਕਿਧਰੇ ਮੈਨ ਤਾਂ ਕਈ ਜਾਂਦਾ ਇਹ ਨਹੀਂ ਪਤਾ ਲੱਗਦਾ ਅੱਜ ਕੱਲ ਕਿਹੜੀ ਪਾਰਟੀ ਚ ਨੇ ਉਹਨਾਂ ਨੂੰ ਖੁਦ ਨੂੰ ਵੀ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ ਭਾਈ ਕਿਤੇ ਆ ਆਪ ਕਿਤੇ ਆ ਤਹਾਂ ਵਾਲੀ ਮੰਜ਼ਲ ਤੇ ਝੰਡਾ ਹੋਰ ਹੈ ਥੱਲੇ ਵਾਲੀ ਤੇ ਹੋਰ ਹੈ ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ ਚ ਹੋ ਜਾਣਗੇ ਓਏ ਉਹ ਵੀ ਦੱਸੋ ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ ਬੜੇ ਸਮਾਜ ਨੂੰ ਬੰਨਣ ਵਾਲੇ ਬਿਆਨ ਦੇ ਰਹੇ ਆ ਸਾਨੂੰ ਸਕੂਲ ਚਾਹੀਦੇ ਹਸਪਤਾਲ ਚਾਹੀਦੇ ਸਾਨੂੰ ਵਧੀਆ ਸੜਕਾਂ ਚਾਹੀਦੀਆਂ ਸਾਨੂੰ ਵਪਾਰ ਸਾਡਾ ਨੰਬਰ 1 ਚਾਹੀਦਾ ਸਾਨੂੰ ਰੋਜ਼ਗਾਰ ਚਾਹੀਦੇ 55000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਭਰਾ ਤੁਹਾਡਾ ਵੱਡਾ ਭਰਾ ਮੰਨ ਲੋ ਜੀ ਬਿਜਲੀ ਖੇਤਾਂ ਲਈ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ ਖੇਤਾਂ ਲਈ ਬਿਜਲੀ ਆਉਂਦੀ ਹੈ ਦਿਨੇ ਆਉਂਦੀ ਹੈ ਨਾ ਕੋਈ ਘਰ ਤਾਂ ਨਹੀਂ ਹੈਗੀ ਨਾ ਖੇਤਾਂ 'ਈ ਬਿਜਲੀ ਦਿਨੇ ਆਉਂਦੀ ਐ ਜੇਈ ਘਰਾਂ 'ਈ ਬਿਜਲੀ ਐ 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਨਾ ਆ ਗੋਇੰਦਵਾਲ ਸਾਹਿਬਾ ਦਾ ਥਰਮਲ ਪਲੈਂਟ ਸਰਕਾਰ ਨੇ ਖਰੀਦਿਆ ਨਾ ਚਾਰਖੰਡ ਦੇ ਵਿੱਚ ਪਛਵਾੜਾ ਕੋਲ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਐ ਅੱਜ ਸਾਡੇ ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27 27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ ਹੁਣ ਉਹ ਖਬਰਾਂ ਨਹੀਂ ਆਉਂਦੀਆਂ ਪੰਜਾਬ ਮੇਂ ਸ਼ਾਸਕਤਾ ਹੈ ਹਨੇਰਾ ਸਿਰਫ ਇੱਕ ਦਿਨ ਦਾ ਕੋਲਾ ਬਚਾ ਦੋ ਦਿਨ ਦਾ ਕੋਲਾ ਬਚਾ ਉਹ ਖਬਰਾਂ ਨਹੀਂ ਹੁੰਦੀਆਂ ਇਹ ਨੀਤਾਂ ਨੇ ਨੀਤਾਂ ਨੂੰ ਮਰਦਾ ਹੈ ਨੀਤਾਂ ਮਾਰੀਆਂ ਇਹਨਾਂ ਦੀਆਂ ਇਹ ਨੀਤਾਂ ਨੂੰ ਮਰਦਾ ਹੈ ਸੁਬੀਰ ਇਹ 10 ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ ਪੰਜ ਪੰਜ ਦੀਆਂ ਬਾਰੀਆਂ ਬਣੀਆਂ ਕੈਪਟਨ ਨੇ ਜੇਪਾ ਪਿਛਲੇ 20 ਸਾਲ ਦੀ ਸੋਚ ਲਈਏ ਨਾ 2002 ਤੋਂ 2007 ਤੱਕ ਕੈਪਟਨ 7 ਤੋਂ 17 ਬਾਦਲ ਅਕਾਲੀ ਦਲ 17 ਤੋਂ 22 ਫੇਰ ਕੈਪਟਨ ਜਨਨਿਕ 23 ਸਾਲ ਹਾਲ ਬੱਚੀ ਹੋ ਗਈ 23 ਸਾਲ ਬਾਅਦ ਅਜ ਫੇਰ ਕਹੀ ਜਦ ਸਾਡੀ ਵਾਰੀ ਆਉਗੀ ਕਿਉਂ ਆਉਗੀ ਵੀ ਇਹ ਕੋਈ ਪਾਣੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨੱਕਾ ਵੱਡ ਲੈਣਾ ਕੋਈ ਨਹੀਂ ਆਉਂਦਾ ਆਉਗੀ ਵਾਰੀ ਇਹਨਾਂ ਦੀ ਕੋਈ ਕੰਮ ਕੀਤਾ ਵਾਰੀ ਵਾਲਾ ਇਹਨਾਂ ਨੇ ਥੋੜੀ ਵਾਰੀ ਆਉਗੀ ਜੀ ਪੈਸਾ ਲਓ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਸਾਥ ਆ ਲੈਣ ਵੀ ਆ ਜਾਊਗਾ ਇਹਨਾਂ ਦੇ ਆਪਸ ਚ ਨੂਰਾ ਕੁਸ਼ਤੀ ਖੇਡ ਰਹੇ ਸੀ ਪੰਜ ਸਾਲ ਮੈਂ ਪੰਜ ਸਾਲ ਤੂੰ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਪੰਜਾਬ ਨੂੰ ਲੁੱਟੀ ਜਾਂਦੇ ਆ ਤੇ ਵੈਸੇ ਬਿਆਨ ਦੇਣ ਚ ਇੱਕ ਦੂਜੇ ਨਾਲ ਲੜੀ ਜਾਇਆ ਕਰਾਂਗੇ ਖਵਾਰ ਖਬੂਰ ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ ਚ ਇਹਨਾਂ ਦੀ ਤਾਂ ਇਹ ਤਾਂ ਜੇ ਕਿਤੇ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਹੋਗੇ ਤਾਂ ਜੁੰਡਮ ਜੁੰਡੀ ਹੋ ਜਾਣਗੇ ਤਾਂ ਥੱਫੜੋ ਥੱਪੜੀ ਹੋ ਜਾਣਗੇ ਪਰ ਨਹੀਂ ਵੀਰੋ ਇਹ ਇਕੱਠੇ ਰੋਟੀਆਂ ਖਾਂਦੇ ਆ ਸਾਰੇ ਵੇਲੇ ਹੋਏ ਆ ਸਭ ਰਲੇ ਹੋਏ ਆ ਜੀ ਇਹੀ ਚੱਲਦਾ ਰਿਹਾ ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ ਅੱਜ ਕਿੱਥੇ ਲਿਆ ਕੇ ਮਾਰਿਆ ਹਰ ਗੱਲ ਭਗਵੰਤ ਮਾਨ ਦੇ ਨਾਲ ਲਾ ਦੋ ਹਾੜਾ ਇਹ ਕਿ ਭਗਵੰਤ ਮਾਨ ਲੈ ਕੇ ਆਇਆ ਲੈ ਮੈਂ ਮੈਂ ਜੋ ਹਿਮਾਚਲ ਦੇ ਵਿੱਚ ਤਾਂ ਕਾਂਗਰਸੀ ਸਰਕਾਰ ਹੈ ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਆਇਆ ਮੈਕਸੀਕੋ ਜਾੜਾਏ ਪੈਨੇ ਉੱਤਰਾਖੰਡ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਉਹ ਰੋਕ ਲੈਂਦੇ ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਅਵਧਾ ਰਾਜ ਬਣਾ ਉੱਥੇ ਰੋਕ ਲੈਂਦੇ ਇਹ ਤਾਂ ਕੁਦਰਤ ਹੈ ਜੀ ਕੁਦਰਤ ਹੈ ਜਨਾਬ ਆਪਾਂ ਪਰ ਸ਼ੁਰੂ ਕਰਤਾ 20000 ਰੁਪਏ ਇੱਕ ਇੱਕੜ ਦਾ ਮੁਆਵਜ਼ਾ ਦੇਣ ਲੱਗੇ ਜੀ 20000 ਹੱਲ ਸਾਡੇ ਦੇਸ਼ ਕਿਤੇ ਮਿਲਿਆ ਨਹੀਂ ਜਿੰਦਗੀ ਨੂੰ ਬਦਲਣੀ ਤੇ ਲੈ ਕੇ ਆਵਾਂਗੇ ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਐ ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ ਉਹ ਬੋਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਇਰਾਦੇ ਮੂਰੇ ਜਜ਼ਬੇ ਮੂਰੇ ਫੇਸ ਕਰਕੇ ਇਦਾਂ ਇਦਾਂ ਹੜਾਂ ਚ ਵੀ ਰਾਜਨੀਤੀ ਕਰਦੇ ਰਹੇ ਆ ਚੌਂਗਾ ਜ ਲੈ ਕੇ ਆ ਗਏ ਫੋਟੋ ਖਿਚਾ ਕੇ ਚਲੇ ਗਏ ਉਹ ਇੱਕ ਲੈ ਕੇ ਆਇਆ ਸੀ ਪਰਦਾ ਲਾਜਵਾ ਪਤਾ ਨਹੀਂ ਕਿੱਥੋਂ ਲਿਆਇਆ ਉਹ ਜੁਗੜਜਾ ਤੇ ਉਹ ਉਹ ਪਾਣੀ ਚ ਵੜ ਲਿਆ ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ ਉੱਚ 12 ਬੰਦੇ ਬੈਠ ਸਕਦੇ 9 ਤਾਂ ਘਰ ਹੀ ਲੱਗ ਗਿਆ ਸੀ ਆਪਣੇ ਕੋਲ ਲੋਕ ਇੱਕ ਫੋਟੋਗ੍ਰਾਫ ਇੱਕ ਭਰਾ ਇੱਕ ਛੋਟਾ ਭਰਾ ਇੱਕ ਵੱਡਾ ਭਰਾ ਪਤਾ ਨਹੀਂ ਕੌਣ ਕੌਣ ਅਬ ਤੇ ਪਰਕਰ 12 ਚੋਂ ਨੌ ਕਾ ਉਸ ਉਸੀ ਸਵਾਰੀਆਂ ਲੈ ਕੇ ਗਿਆ ਸੀ ਮੈਂ ਵਿਧਾਨ ਸਭਾ 'ਚ ਪੁੱਛ ਮੰਗੇ ਜਿਹੜੇ ਬਾਕੀ ਰਗੇ ਤਿੰਨ ਜਿਹੜੇ ਤਿੰਨ ਬਚਾ ਕੇ ਲਿਆਇਆ ਲਾ ਮੈਂ ਪਾਸ ਬਣਾਉਣਾ ਨੂੰ ਵਿਧਾਨ ਸਭਾ 'ਚ ਦਿਖਾ ਦੇ ਦੇ ਕੇ ਇੱਥੇ ਬਚਾ ਦੇ ਲਏ ਫੋਟੋ ਖਿਚਾਈ ਕਹਿੰਦਾ ਚਲੋ ਵਾ ਠੀਕ ਹੋ ਗਿਆ ਭਵੰਤ ਮਾਨੂੰ ਗੱਲਾਂ ਗੱਡੀਆਂ ਚਲੋ ਬਸ ਵਾ ਅਗਾ ਇਹਨੂੰ ਬਸ ਉੱਥੇ ਉੱਥੇ ਸਾਰਾ ਕੁਛ ਆਪਣੇ ਕੋਲੇ ਧੰਨਵਾਦ ਜੀ ਦਾ ਕੋਈ ਗੱਲੀ ਮੈਨੂੰ ਲੈ ਲਊ ਜੀ ਦੇਖੋ ਗੱਲ ਇਹ ਤਰਨ ਤਰ ਨਾਲੋਂ ਤੁਸੀਂ ਮਾਜੇ ਵਾਲੇ ਹੋ ਤੁਸੀਂ ਹਮੇਸ਼ਾ ਵੱਡੇ ਵੱਡੇ ਫੈਸਲੇ ਕੀਤੇ ਆ ਮਾਜੇ ਨੇ ਸੰਕਟ ਵੀ ਮੁਸ਼ਕਲਾਂ ਬਹੁਤ ਚੱਲੀਆਂ ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਜਨਾਬ ਘਰ ਘਰ ਪਰਚਾ ਲੋਕ ਡਰਨ ਲੱਗੇ ਪਰਚਿਆਂ ਤੋਂ ਕਈ ਪੀੜੀਆਂ ਦਰਦੀਆਂ ਨੇ ਪਰਚਿਆਂ ਤੋਂ ਤੇ ਇਹ ਕੀ ਕਹਿੰਦੇ ਆ ਇਹ ਕਹਿੰਦੇ ਸਭ ਤੋਂ ਵੱਧ ਸਮੱਗਲਰ ਤੇ ਗੈਂਗਸਟਰ ਇੱਥੇ ਨੇ ਲੈਦਾ ਸਰਾਬ ਬਦਨਾਮ ਕਰਕੇ ਜਾਂਦੇ ਅਸਲ ਤੇ ਉਹ ਜਨਾਬ ਜੀ ਜੇ ਤੁਸੀਂ ਸਕੂਲ ਨਹੀਂ ਬਣਾਓਗੇ ਕਾਲਜ ਨਹੀਂ ਬਣਾਓਗੇ ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ ਕੋਈ ਫੈਕਟਰੀ ਲੈ ਕੇ ਆਓਗੇ ਫਿਰ ਲੋਕ ਕਰਨਗੇ ਕੀ ਰੋਟੀ ਤਾਂ ਖਾਣੀ ਐ ਲੋ ਜਾਣਗੇ ਕਿੱਧਰ ਨੂੰ ਸਾਡੇ ਬੱਚੇ ਫਿਰ ਭਟਕ ਜਾਂਦੇ ਨੇ ਗਲਤ ਸੰਗਤ ਚ ਪੈ ਜਾਂਦੇ ਨੇ ਤੁਸੀਂ ਕੰਮ ਤੇ ਲਾ ਦਿਓ ਤੁਸੀਂ ਮੈਨੂੰ ਦੱਸੋ ਤੁਸੀਂ ਦੱਸੋ ਤੁਹਾਡੀ ਕੋਈ ਰਿਸ਼ਤੇਦਾਰੀ ਚ ਤੁਹਾਡੇ ਦੇ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ ਚ ਕੋਈ ਹਜੇ ਬਦਨਿਉ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ ਨਾ ਹੋ ਨਹੀਂ ਸਕਦਾ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜਿਉ ਕੰਮ ਤੋਂ ਆਊਗਾ ਆ ਕੇ ਬੱਚਿਆਂ ਨਾਲ ਪਰਿਵਾਰ ਨਾਲ ਖੇਡ ਕੇ ਨਾ ਆ ਕੇ ਰੋਟੀ ਖਾ ਕੇ ਸੌਂਜੂਗਾ ਸਵੇਰੇ ਫੇਰ ਕੰਮ ਤੇ ਬੇਲਾਮਨ ਸ਼ੈਤਾਨੀ ਦਾ ਕਰ ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ ਆਪਦੇ ਤਾਂ ਪਾਲੇ ਮਹਿਲ ਪਹਾੜਾਂ 'ਚ ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲੀਆਂ ਪੰਜਾਬ ਨੂੰ ਐਂ ਛੱਡਤਾ ਲਾਵਾਰਿਸ ਪੰਜਾਬ ਨੂੰ ਤਾਂ ਆਟਾ ਦਾਲ ਸਕੀਮ ਚ ਹੀ ਲਈਂ ਫਿਰਦੇ ਆ ਬਸ ਇੱਥੇ ਫਿਰਦੇ ਰੋ ਇੱਥੇ ਹੀ ਫਿਰਦੇ ਰੋ ਸੋਇਸ ਕਰਕੇ ਵੀਰੋ ਅੱਪਾ ਬਦਲਣਾ ਹੈ ਸਿਸਟਮ ਦੇਖੋ ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ ਨਾ ਕਾਂਗਰਸੀ ਨਾ ਕਾ ਲੀ ਦਾਲ ਦੀ ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਸ ਸੀਟ ਨਾਲ ਨਾ ਹੀ ਆਮਾਦੀ ਪਾਰਟੀ ਦੀ ਸਰਕਾਰ ਨੂੰ ਕੋਈ ਕੋਈ ਵਾਅਦਾ ਘਾਟਾ ਹੁੰਦਾ ਹੈ ਪਰ ਹਾਂ ਇੰਨਾ ਕਹੇ ਤੁਹਾਡੇ ਇਲਾਕੇ ਦਾ ਇੱਕ ਸਾਧੇ ਤੇ ਰਹਿ ਜਾਊਗਾ ਕਿ ਯਾਰ ਮਾਝੇ ਵਾਲਿਆਂ ਨੇ ਤਰਨ ਤਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ ਮੰਗਪੱਤਰ ਮੰਗਪੱਤਰ ਥੋੜੇ ਹੋਣਗੇ ਥੋੜਾ ਪੋਲੇ ਹੋਊਗਾ ਮੰਗਪੱਤਰ ਮੇਰੇ ਕੋਲੇ ਆਉਣਗੇ 10 ਘਟ ਮੇਰੇ ਹੋਣਗੇ ਇਹ ਨਾ ਤੁਹ ਕਹਿ ਦਿੰਦਾ ਬਣਾਓ ਸੜਕਾਂ ਬਣਾਓ ਸਕੂਲ ਬਣਾਓ ਫੈਕਟਰੀਆਂ ਲਿਆਵਾਂਗੇ ਬਣਾਓ ਇਲਾਕੇ ਨੂੰ ਇਲਾਕੇ ਨੂੰ ਅਗਲੀਆਂ ਕਈ ਪੀੜ੍ਹੀਆਂ ਵਾਸਤੇ ਤਿਆਰ ਕਰ ਦਿਓ ਆਪਾਂ ਨੂੰ ਹੁਣ ਲੋਰ ਅਗਲੀਆਂ ਪੀੜ੍ਹੀਆਂ ਵਾਸਤੇ ਇਨਵੈਸਟ ਕਰਨ ਦੀ ਹੈ। ਥੈਂਕ ਯੂ ਵੈਰੀ ਮੱਚੀ। ਧੰਨਵਾਦ। ਜਨਮ ਦਿਨ ਤkoh ਬਤ ਗਿਆ। ਜਨਮ ਦਿਨ ਉਦੋਂ ਸਫਲ ਹੋਣਗੇ ਸਾਡੇ ਜਦੋਂ ਅਸੀਂ ਪੰਜਾਬ ਨੂੰ ਹੱਸਦਾ ਬਸਦਾ ਖੇਡਦਾ ਛਿੰਝਾਂ ਕੁਸ਼ਤੀਆਂ ਭੰਗੜਿਆਂ ਕਬੱਡੀਆਂ 'ਚ ਦੇਖਾਂਗੇ। ਉਦੋਂ ਮੰਨ ਲਾਂਗੇ ਵੀ ਯਾਰ ਪੰਜਾਬ 'ਚ ਜਨਮ ਦਿਨ ਮਨਾਇਆ ਤਾਂ ਵਧੀਆ। ਨਹੀਂ ਤਾਂ ਕਾਹਦੇ ਕੇਕ ਕੱਟਣੇ ਆ ਜੀ। ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾਈ ਗਏ ਨੇ ਬਾਹਰਲੇ ਮੁਲਕਾਂ ਜਾ ਕੇ ਮਨਾਉਂਦੇ ਆਪਦੇ ਤਾਂ ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ ਦੇਖੋ ਦੋ ਹੀ ਤਰੀਕੇ ਨੇ ਜਾਂ ਬਾਹਰ ਚਲੇ ਜਾਣ ਜਾਂ ਅੰਦਰ ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਹਿੰਦੇ ਜੀ ਆਹ ਗੱਲ ਕਹਿ ਦਿਓ ਮੈਂ ਕੀ ਕਹਿੰਦਾ ਕਾਂਗਰਸ ਇੰਨੀ ਨਹਿਸ਼ ਇਹ ਹਾਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕਹਿੰਦਾ ਜੀ ਦਰਖਤ ਤੇ ਕਾਂਗਰਸ ਲਿਖ ਦਈਏ 2 ਮਹੀਨੇ ਚ ਦਰਖਤ ਸੁੱਕ ਜਾਂਦਾ ਹੈ। ਆਪਾਂ ਦਾ ਫੇਰ ਬੰਦਿਆ ਯਾਰ ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮੜਾ ਹੈ। ਜੇਲ ਜੇਲਾਂ ਤਾਂ ਚਲੋ ਹੈਗੇ ਆਂ ਮੈਨੂੰ ਇਹ ਲੱਗਦਾ ਜਿਹੜੇ ਸਾਹਬ ਤੇ ਇਹ ਇੱਕ ਦੂਜੇ ਦੇ ਵਿੱਚ ਪਾਜਦੇ ਫਿਰ ਦਿਨ ਜਿਹੇ ਸਾਹਬ ਤੇ ਬਿਆਨ ਬੁਨ ਆ ਜਾਂਦੇ ਮੈਨੂੰ ਲੱਗਦਾ ਸਰਕਾਰੀ ਪਾਗਲਖਾਨੇ ਵੀ ਖੋਲਨੇ ਪੈਣਗੇ ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ ਉਹ ਕਹਿੰਦੇ ਤੁਸੀਂ ਕੀਤੇ ਭਾਈ ਭਗ ਲੱਭਦੇ ਆਪ ਨਿਕਰੇ ਕੋ ਇਥੇ ਰੱਖਣੇ ਪੈਣੀਆਂ ਨੇ ਆਪਾਂ ਨੂੰ ਕਭ ਕੋ ਕਾਮੜੇ ਹੋਏ ਪਏ ਨੇ ਇੱਕ ਦੂਜੇ ਦੇ ਵਿੱਚ ਪੱਜ ਜਾਂਦੇ ਨੇ ਉਹ ਉਹਨੂੰ ਗਾਲਾਂ ਕੱਢ ਜਾਂਦਾ ਆਪਸ ਵਿੱਚ ਲੜ ਪੈਂਦੇ ਨੇ ਸਟੇਜਾਂ ਤੇ ਇਹਨਾਂ ਦੀ ਲੜਾਈ ਕੁਰਸੀ ਵਾਸਤੇ ਆ ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਆ ਆਪਣੇ ਪਰਿਵਾਰ ਵਾਸਤੇ ਆ ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨ ਲਿਆ ਸੀ ਸਾਡੇ 3 ਕਰੋੜ ਸਾਡੇ 3 ਕਰੋੜ ਪੰਜਾਬੀਆਂ ਦਾ ਪਰਿਵਾਰ ਵਾਸਤੇ ਲੜਾਈ ਆ ਪਰਸੋਂ ਨੂੰ ਪਰਸੋਂ ਨੂੰ ਪਤਾ ਲੱਗ ਜੂਗਾ ਕਿੰਨੇਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ ਚਾਰੂ ਦਾ ਚੋਣ ਨਿਸ਼ਾਨ ਹੈ ਔਰ ਆਪਣੇ ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤਰਫ ਦਿਓ ਅਸੀਂ ਤਾਂ ਵਿਦਿਆਪਦੇ ਮਨੀਸ਼ ਸੋਦੀਆ ਜੀ ਪੱਤਰਕਾਰ ਸੀ ਬੜਾ ਵਧੀਆ ਕੰਮ ਚੱਲਦਾ ਸੀ ਅਰਵਿੰਦ ਕੇਜਰੀਵਾਲ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਮੈਂ ਕਲਾਕਾਰ ਸੀ ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ ਹਾਂ ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ ਸਾਨੂੰ ਲੋੜ ਕੀ ਸੀ ਇੱਧਰ ਆਉਣ ਦੀ ਹੁਣ ਸਾਨੂੰ ਗਾਣਾ ਕੱਢੀ ਜਾਂਦੇ ਨੇ ਇੱਕ ਹੋ ਜਾ ਮਟੀਰੀਅਲ ਆ ਗਿਆ ਜੀ ਇਹ ਇਹ ਕੋਈ ਅੱਛਾ ਜੇ ਆਮ ਬੰਦੇ ਨੂੰ ਟਿੱਕ ਦੇ ਦਈਏ ਤੱਕੇ ਹੋ ਜਾ ਮਟੀਰੀਅਲ ਆ ਗਿਆ ਜਮੂਰੇ ਨੇ ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ ਜੇ ਕਿਸੇ ਨੇ ਦੱਸਾ ਨਾ ਹੁੰਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੁਣ ਟੈਕਸ ਭਰਦਾ ਹੋਵੇ ਫਿਰ ਕਹਿੰਦੇ ਤਾਂ ਵੀ ਰੋਣ ਫਾੜ ਦੀ ਬੋਲਦੀ ਸੋ ਵੱਡਿਆਂ ਨੂੰ ਪਿੱਤੜ ਸਾਨੂੰ ਕਿਸੇ ਪਾਸੇ ਤੇ ਝੋਲ ਰਹਿਣ ਦਿਓ ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆ ਔਰ ਗੱਡੀਆਂ ਗੱਡੀਆਂ ਚਾਹਾਂ ਚੱਡੀਆਂ ਜਿੰਦੀ ਜਿੰਦੀ ਤੁਸੀਂ ਲਈ ਫਿਰਦੇ ਕਿੱਥੋਂ ਆਈਆਂ ਨੇ ਕਰਾਂਗੇ ਸਾਬ ਕਰਾਂਗੇ ਤੁਸੀਂ ਮੇਰੇ ਤੇ ਛੱਡ ਦਿਓ ਵਸੇ ਉਹ ਥੱਲੇ ਵਾਲਾ ਕੰਮ ਤੁਸੀਂ ਸੰਭਲੋ ਵੀ ਰੋਡ ਸ਼ੋ ਕਿੱਥੋਂ ਜਾਊਗਾ ਕਿੱਧਰ ਨੂੰ ਜਾਣਾ ਹੈ ਪੋਰਸ਼ਕਿੰਨ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ ਬੂਥ ਤੇ ਕੌਣ ਬੈਠੂਗਾ ਅੰਦਰ ਏਜੰਟ ਕੌਣ ਜਾਊਗਾ ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ ਵਸਤੇ ਫੜਾਉਣੇ ਨੇ ਇਹ ਕੰਮ ਤੁਸੀਂ ਸੰਭਲੋ ਤਹਾਂ ਵਾਲੇ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾਰ ਰੱਖਿਆ ਨੇ ਇਹ ਇਹ ਪੈਸੇ ਦੇ ਸਰਖੋਂ ਵੱਡੇ ਹੋ ਸਕਦੇ ਆ ਇਹ ਗੁੰਡਾਗਰ ਦੀ ਸਾਥੋਂ ਵੱਡੇ ਹੋ ਸਕਦੇ ਆ ਇਹ ਸੱਚ ਤੇ ਇਮਾਨਦਾਰੀ ਸਤੋਂ ਵੱਡੇ ਨਹੀਂ ਹੋ ਸਕਦੇ ਗੋ ਰਹਾ ਸਾਸ ਗੁਰੂ ਸਾਹਿਬ ਦਾ 350 ਸਾਲਾ ਮਨਾ ਰਹੇ ਆ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਐਸੇ ਤਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ ਫਿਰ ਮਾਲਵੇ ਚ ਗਏ ਉਹਨਾਂ ਨੇ ਮਨੁੱਖੀ ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਦਿੱਤੀ ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਆਰੰਗਜੀਤ ਜਿਹੜਾ ਉਹ ਸਾਡਾ ਧਰਮ ਪਰਵਰਤਨ ਜਬਰੇ ਕਰਾ ਰਿਹਾ ਹੈ ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ ਜਾ ਕੇ ਚਾਂਦਨੀ ਚੌਕ 'ਚ ਅਸੀਂ ਤਾਂ ਉਹ ਉਹ ਬੰਦੇ ਆ ਸਾਨੂੰ ਇਹ ਪਾੜਨ ਤੇ ਲੱਗੇ ਹੋਏ ਆ ਤੁਹਾਨੂੰ ਆ ਚਾਹੀਦਾ ਹੈ ਜਾਂ ਆ ਚਾਹੀਦਾ ਹੈ ਹੱਤ ਹੈ ਯਾਰ ਉਹ ਸਾਨੂੰ ਭਾਈ ਵਿਕਾਸ ਚਾਹੀਦਾ ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਉ ਮਹਿਕਮਾ ਇਹ ਨਹੀਂ ਚਾਹੀਦਾ ਸਾਨੂੰ ਲੜਾਈਆਂ ਕਰਾਉਣ ਵਾਲਾ ਮਹਿਕਮਾ ਨਹੀਂ ਚਾਹੀਦਾ ਆ ਸਾਰੇ ਸਾਡੀਆਂ ਰਾਮ ਨੌਮੀਆਂ ਸਾਂਝੀਆਂ ਸਾਡੇ ਗੁਰਪੁਰਬ ਸਾਂਝੇ ਸਾਡੀਆਂ ਹਨੂਮਨ ਜਨਮ ਦਿਨੀਆਂ ਸਾਂਝੀਆਂ ਸਾਡੀਆਂ ਬਾਲਮੀਕ ਜਨਮ ਦਿਨੀਆਂ ਸਾਰ ਸਾਂਝੀਆਂ ਸਾਡੇ ਅਰਦਾਸਪਕ ਜੀ ਦੇ ਦਿਨ ਅਸੀਂ ਇਕੱਠੇ ਮਨਾਉਨੇ ਆ ਸਾਡੀਆਂ ਈਦਾਂ ਸ਼ਵਰੀਦਾਂ ਸਾਂਝੀਆਂ ਤੇ ਸਾਨੂੰ ਵੰਡਣਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਆ ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ ਪਰ ਮੈਂ ਆ ਰਾਜੇ ਪੜਿੰਘ ਹੋਰਾਂ ਨੂੰ ਆ ਜਿਹੜੇ ਫੁੱਟਾ ਪਾਉਂਦੇ ਫਿਰਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ ਇਹ ਗੋਸ਼ਨਾ ਕਰਿਓ ਬਹੁਤ ਬਹੁਤ ਦਿਨ ਦੇਖ ਲੈ ਆਹ ਲੱਕੇ ਨੂੰ ਤਾਂ ਬਹੁਤ ਹੀ ਦੇਖ ਲੈ ਬੜੇ ਬੜੇ ਦਿਨ ਦੇਖ ਲੈ ਕਿ ਜਦੋਂ 2 ਵਜੇ 3 ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ ਬਹੁਤ ਦਿਨ ਦੇਖ ਲੈ ਕੋਈ ਮਤ ਕੋਈ ਗੱਲ ਨਹੀਂ ਕੋਈ ਸਭ ਅਰੇ ਗਰ ਨਥੂ ਖਰੇ ਸਭ ਅੰਦਰ ਚਲੇ ਜਾਣਗੇ ਉਹ ਤਾਂ ਆਪ ਹੀ ਬੱਚਿਆ ਫਿਰਦਾ ਮੈਨੂੰ ਪੜਨਗੇ ਲੈ ਦੱਸ ਸੋ ਇਹਨਾਂ ਦੇ ਇਹਨਾਂ ਦੇ ਦਿਲ ਚ ਚੋਰ ਹੈ ਦਿਲ ਚ ਚੋਰ ਹੈ ਇਹਨਾਂ ਨੂੰ ਡਰ ਹੈ ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ ਜਦ ਆਪਾਂ ਜਾ ਹੋਵੇ ਪੁਲਿਸ ਤੋਂ ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਗੇ ਨਾ ਸੜਕ ਤੋਂ ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ ਸੋ ਇਹ ਆਪ ਦਾ ਡੱਬ ਦੇ ਡਰਨ ਵਾਲੀ ਕਈ ਵਾਰੀ ਕੰਦ ਜਿਹੜੀ ਆਪ ਦੇ ਪਰ ਨਾਲ ਡੇਪ ਪੈਂਦੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ ਔਰ ਝਾੜੂ ਦਾ ਕੰਮ ਮੈਂ ਸਫਾਈ ਕਰਨਾ ਆ ਇਹਨਾਂ ਦੀ ਸਫਾਈ ਕਰ ਦੋ ਮੁੜ ਕੇ ਇਹ ਆਪਸ ਵਿੱਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਜਾਂ ਫਿਰ ਫਿਰੇ ਛੱਡ ਦੇਣਗੇ ਫਿਰ ਇਹ ਛੱਡ ਦੇਣਗੇ ਕੰਮ ਛੱਡੋ ਪਰ ਯਾਰ ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਰ ਨਾਲ ਨੇ ਦੇਖ ਲੋ ਕਹਿ ਜ ਫਤਵਾ ਦੇਤਾ ਉਹ ਤਾਂ ਯਾ ਆਰਾਮਾ ਦੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਕੇ ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ ਫਿਰੇ ਪੈਸੇ ਲਾਉਣੋਂ ਵੀ हट ਜਾਣਗੇ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਤੇੜਾ ਪੱਖ ਨਿਭਾਇਆ ਕੋਈ ਕਦੇ ਕਦੇ ਕੋਈ ਪਾਰਲੀਮੈਂਟ ਚਾਉਂਦੇ ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ ਮੈਂ ਜਿੰਦਾ ਲੈ ਗਿਆ ਸੀ ਕੁੰਜਮੈਂ ਮਿਸਪੀਕਰ ਸਾਹਿਬ ਨੂੰ ਦੇ ਕੇ ਮੈਂ ਕਹਿੰਦਾ ਇਹ ਅੰਦਰੋਂ ਜਿੰਦਾ ਲਾਓ ਯਾ ਆਪ ਬੋਲ ਕੇ ਚਲੇ ਜਾਂਦੇ ਹੋ ਸਾਨੂੰ ਵੀ ਸੁਣਵਾਉਣ ਨੂੰ ਕਹੋ ਵੀ ਇੱਥੇ ਖੜੋ ਖੜੋ ਬੈਠੋ ਕਿੱਕਲੀਆਂ ਤਾਂ ਇਹਨਾਂ ਦੀ ਪੈ ਗਈਆਂ ਹੁਣ ਕਿੰਨੀ ਕਾਦੀ ਅਸਹਾਰੀ ਹੁਣ ਤਾਂ ਕਿਕਲੀ ਕਲੀਰ ਦੀ ਹੁਣ ਤਾਂ ਕਿਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਕੀ ਕਰ ਕੋਈ ਨਹੀਂ ਬਣੀ ਨਾ ਦਾਦ ਦਾਦ ਸਬੀਰਾ ਜਿੰਦਾਬਾਦ ਸਬੀਰਾ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ ਕਹਿੰਦੇ ਜੀ ਅੱਜ ਤੱਕ ਫਿਰ ਘਰੇ ਹੋਵਗੇ ਮੈਂ ਕਹਿੰਦਾ ਜੀ ਜਿਹੜੇ ਕੰਮ ਚ ਪਏ ਹੈ ਨਾ ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈਗਾ ਉਹ ਤਾਂ ਇਹ ਇਹ ਮੈਂ ਕਹਾਂ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੌਂਦੇ ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌ ਜਾਗੇ ਅਸੀਂ ਲੋਕਾਂ ਦੇ ਨਾਲ ਹਰ ਵਕਤ ਨਾਲ ਆ ਕੋਈ ਦਿਨ ਹੋਵੇ ਕੋਈ ਤਿਹਾਰ